ਪੰਜਾਬ ਦੇ ਜਿੱਥੇ ਹੜ੍ਹਾਂ ਨੇ ਅਤੇ ਮੀਂਹ ਨੇ ਕਹਿਰ ਮਚਾਇਆ ਹੋਇਆ ਸੀ ਉੱਥੇ ਹੀ ਹੁਣ ਇਸ ਕਹਿਰ ਦਾ ਅਸਰ ਨਾਪਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ ਦੱਸਦੀ ਹੈ ਕਿ ਪਿਛਲੇ ਕਈ ਦਿਨਾਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਪਿੰਡ ਸਹੋਲੀ ਦੇ ਵਿੱਚ ਰਹਿਣ ਵਾਲੇ ਪਰਿਵਾਰ ਦੇ ਘਰ ਦੀ ਛੱਤ ਡਿੱਗ ਚੁੱਕੀ ਹੈ ਜਿਸ ਕਰਕੇ ਹੁਣ ਪਰਿਵਾਰ ਘਰ ਤੋਂ ਬਾਹਰ ਰਹਿਣ ਦੇ ਲਈ ਮਜਬੂਰ ਹੋ ਚੁੱਕਿਆ ਹੈ ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਪਰਿਵਾਰ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰ ਰਿਹਾ ਹੈ ਪਰ ਅਚਾਨਕ ਵਾਪਰੇ ਇਸ ਹਾਦਸੇ ਨੇ ਉਹਨਾਂ ਦਾ ਸਾਰਾ ਕੁਝ ਹੀ ਕੁਝ ਹੀ ਮਿੰਟਾਂ ਦੇ ਵਿੱਚ ਤਬਾਹ ਕਰਕੇ ਰੱਖ ਦਿੱਤਾ ਦੱਸ ਦਈਏ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਪਰਿਵਾਰਿਕ ਮੈਂਬਰ ਘਰ ਦੇ ਵਿੱਚ ਰੋਟੀ ਬਣਾਉਣ ਲੱਗੇ ਸਨ ਛੱਤ ਡਿੱਗਣ ਦੇ ਨਾਲ ਘਰ ਦੇ ਵਿੱਚ ਹਫੜਾ ਤਫੜੀ ਮੱਚ ਗਈ ਪਰ ਸਮੇ ਸਰਬਾਰ ਨਿਕਲ ਕੇ ਪਰਿਵਾਰ ਨੇ ਆਪਣੀ ਇਸ ਦੌਰਾਨ ਜਾਨ ਬਚਾ ਲਈ ਉਹਨਾਂ ਦਾ ਕਹਿਣਾ ਕਿ ਜੇਕਰ ਇਹ ਹਾਦਸਾ ਰਾਤ ਨੂੰ ਵਾਪਰਦਾ ਤਾਂ ਇੱਕ ਵੱਡਾ ਹਾਦਸਾ ਜ਼ਰੂਰ ਹੋ ਸਕਦਾ ਸੀ ਤੇ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਇਸ ਮੌਕੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾ ਦਾ ਘਰ ਕੱਚਾ ਸੀ ਜੋ ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਝੋਟਕਿਆ ਸੀ ਹਾਲਾਂਕਿ ਪਰਿਵਾਰ ਦੇ ਵੱਲੋਂ ਕਈ ਵਾਰ ਸਰਕਾਰੀ ਸਕੀਮਾਂ ਤਹਿਤ ਕੱਚੇ ਘਰ ਲਈ ਫਾਰਮ ਭਰੇ ਵੀ ਗਏ ਪਰ ਅਜੇ ਤੱਕ ਕਿਸੇ ਨੇ ਉਹਨਾਂ ਦੀ ਬਾਤ ਨਹੀਂ ਪੜੀ ਉਹਨਾਂ ਨੇ ਇਹ ਵੀ ਕਿਹਾ ਕਿ ਨਾ ਤਾਂ ਉਹਨਾਂ ਦੇ ਕੋਲ ਛੱਤ ਬੱਚੀ ਹੈ ਤੇ ਨਾ ਹੀ ਜੀਵਨ ਚਲਾਉਣ ਦੇ ਲਈ ਕੋਈ ਠੋਸ ਆਸਰਾ ਹੁਣ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਲਈ ਘਰ ਬਣਾਉਣ ਦੀ ਸਹੂਲਤ ਮੁਹੱਈਆ ਕਰਵਾਈ ਜਾ ਸਕੇ ਤਾਂ ਜੋ ਉਹ ਆਪਣਾ ਸੁੱਖ ਵਾਲਾ ਜੀਵਨ ਮੁਰ ਤੋਂ ਜੀ ਸਕਣ। ਜੀ ਹੁਣ ਬੰਦੇ ਸਾਹਮਣੇ ਨੇ ਮੈਂ ਤਾਂ ਕੰਮ ਤੇ ਗਿਆ ਬਤੇ ਮੈਨੂੰ ਤਾਂ ਕੰਮ ਤੋਂ ਬੁਲਾਇਆ ਗੁਰੂ ਘਰ ਤੋਂ ਸੋਲੀ ਏਡੇ ਤੋਂ ਠੀਕ ਹੈ ਮੈਂ ਜਾਂਦਾ ਕੇ ਦੇਖਿਆ ਪਰ ਮੈਂ ਢੋਲੀਆਂ ਢਾਲੀਆਂ ਕੱਢੀਆਂ ਗੈਂਸ ਕੱਢਿਆ ਉਤੋਂ ਨਮੈਟਰ ਕੱਢਿਆ ਕੱਪੜੇ ਤੋਂ ਨਾਲੀ ਮਸ਼ੀਨ ਚੱਕੀ ਤਾਂ ਫਿਰ ਚੱਕ ਕੇ ਜਾ ਇਹਨਾਂ ਨੂੰ ਆ ਨਵਾਰੇ ਕਮਰੇ ਫੀਲਡ ਬਾਰੇ ਕਮਰੇ ਗਿਆ ਕਿੰਨੇ ਕ ਵਜੇ ਹੋਇਆ ਇਹ ਹੋਇਆਊਗਾ 5 ਵਜੇ ਹੋਊਗਾ ਸਾਡੇ ਕਿਤੇ 9:00 8:00 ਕਿਤੇ 9:00 ਦੀ ਗੱਲ ਹੈ ਠੀਕ ਹੈ ਮੀਂਹ ਪੈਣ ਲੱਗਿਆ ਸੀ ਮੀਂਹ ਨਹੀਂ ਜਿਪਿਆ ਮੀਂਹ ਤਾਂ ਪਹਿਲਾਂ ਪਿਆ ਤੀ ਇਹ ਮਸਲ ਮੀਂਹ ਦੀ ਕਰਕੇ ਸੁੱਕ ਗਿਆ ਪਾਣੀ ਪੈ ਪਤੀ ਸਾਰਾ ਕਾਗਜ਼ ਦੇ ਵਿੱਚ ਪਾਣੀ ਪੈ ਗਿਆ ਠੀਕ ਹੈ ਉਸ ਤਰੀ ਗਲ ਗਈ ਹੋ ਗਰੀ ਗਈ ਪਹਿਲਾਂ ਇੱਟਾ ਨਿਕਲਿਆ ਕਿਵੇਂ ਪਰਿਵਾਰ ਇਹ ਪਹਿਲਾਂ ਇੱਟਾ ਨਿਕਲੇ ਨਹੀਂ ਪਰਿਵਾਰ ਬੈਠਾ ਸੀ ਕਹਿੰਦੇ ਇੱਥੇ ਹਾਂ ਪਰਿਵਾਰ ਉੱਥੇ ਬੈਠਾ ਸੀ ਰੋਟੀ ਦੀ ਜਾਰੀ ਕਰ ਰਹੇ تھے ਇਹ ਰੋਟੀ ਬਣਾ ਰਹੇਗੇ ਜਾ ਕੇ ਇੱਥੇ ਬੈਠਦੇ ਬਿਨਾਨੀ ਰੋਟੀ ਬਣਾ ਕੌਣ ਤੋਂ ਤੁਸੀਂ ਪਰਿਵਾਰ ਦੇ ਵਿੱਚ ਇੱਥੇ ਇੱਥੇ ਹੀ ਮੈਂ ਤੇ ਮੇਰੀਆਂ ਦੋਹੇ ਕੁੜੀਆਂ ਦੀਆਂ ਮੇਰੀ ਦੋ ਤੇ ਤੇ ਮੇਰਾ ਦੋਤਾ ਤੇ ਮੇਰਾ ਮੁੰਡਾ ਅੰਦਰ ਬੈਠਾ ਜਿੱਧਰ ਠੀਕ ਹੈ ਹਾਂ ਅਸੀਂ ਰੋਟੀ ਬਣਾਉਣ ਲੱਗੇ ਤੇ ਕੀ ਮੰਗ ਕਰਦੇ ਮੰਗਦਾ ਇਹੀ ਕਰਦਿਆਂ ਪ੍ਰਸ਼ਾਸਨ ਨੂੰ ਵੀ ਹੋਰ ਲੋਕਾਂ ਨੂੰ ਭੈਣ ਭਾਈਆਂ ਨੂੰ ਵੀ ਭਾਈ ਮੇਰੀ ਗਰੀਬ ਆਦਮੀ ਨੂੰ ਸੁਣੋ ਮੇਰਾ ਮਿਲ ਜੋ ਕੇ ਘਰ ਪਵਾਓ ਚਾਹੇ ਕੋਈ ਪੰਚਾਇਤ ਮੈਂਬਰ ਆਸੇ ਕੋਈ ਵੀ ਆ ਮੇਰੇ ਸਾਥ ਹਜ਼ਾਰਿਆਂ ਨੂੰ ਹੱਥ ਵੰਨ ਕੇ ਬੇਨਤੀ ਆ ਵੀ ਵੀਰੇ ਮਰ ਜਾ ਮੇਰੇ ਗਿੰਨ ਦੇਖੋ ਗਰੀਬ ਕਿੰਨੀ ਅੱਛਾ ਜਨਿਕੇ ਘਰ ਪਾਉਣ ਦੇ ਬਿਲਕੁਲ ਯੋਗ ਨਹੀਂ ਠੀਕ ਯੋਗ ਨਹੀਂ ਹੈਗਾ ਜੀ ਕੀ ਕਰਦੇ ਹੋ ਕੰਮ ਕਾਜ ਕੀ ਕਰਦੇ ਹੋ ਕੰਮ ਵਸ ਦਿਹਾੜੀ ਉਹ ਕਰਦਾ ਸੀ ਠੀਕ ਹੈ ਹਾਂ ਖਰਚ ਕਮਾਉਣ ਵਾਲੇ ਇਕੱਲੇ ਤੁਸੀਂ ਹੋ ਨਹੀਂ ਨਹੀਂ ਗੱਲਾਂ ਹਾਂ ਬਸ ਜਿੱਦ ਦਿਹਾੜੀ ਜੋਤਾ ਕਰਦੇ ਆ ਮੈਂ ਘਰਾਂ ਚ ਕੰਮ ਕਰ ਲੈਂਦੀ ਆ ਜੀ ਇਹ ਜਿਹੜਾ ਮਕਾਨ ਗਿਰਿਆ ਜਦੋਂ ਕਿੱਥੇ ਹੈਗੇ ਤੁਸੀਂ ਕਿਵੇਂ ਗਿਰਿਆ ਅਸੀਂ ਜੀ ਖਾਣਾ ਬਣਾ ਰਹੇ ਸੀ ਅੰਦਰੇ ਸੀਗੇ ਉਦੋਂ ਜਦੋਂ ਵੀ 3 ਵਜੇ ਚਾਹ ਚੂ ਬਣਾਈ ਉਹ ਬੇਟਾ ਆ ਗਿਆ ਕਹਿੰਦਾ ਮੰਮੀ ਇਹ ਤਾਂ ਜਾਊਗੀ ਉਹ ਹਜੇ ਉਹ ਗੱਲਾਂ ਹੀ ਕਰ ਰਿਹਾ ਬਸ ਅਸੀਂ ਜਦੋਂ ਉਹ ਆਪਣਾ ਬਾਹਰ ਨਿਕਲੇ ਹਾਂ ਜੀ ਥਨੀ ਪਹਿਲਾਂ ਇੱਟਾਂ ਗਿਰੀਆਂ ਸੀ ਨਾ ਜਿਹੜਾ ਉਹ ਮੜੇ ਲਾਈਆਂ ਵੀ ਸੀ ਉਹ ਇੱਟਾਂ ਗਿਰ ਗਈਆਂ ਨੀਚੇ ਫਿਰ ਉਸ ਤੋਂ ਬਾਅਦ ਥੋੜੇ ਜਿਹੇ ਟਾਈਮ ਬਾਅਦ ਸੱਤगिरਗੀ ਤੁਸੀਂ ਕਿੱਥੇ ਖੜੇ ਜਕਰੋ ਨਿਕੋ ਦੀ ਬਾਹਰ ਗਏ ਹਾਂਜੀ ਗਲੀ 'ਚ ਖੜੇ ਆ ਫਿਰ ਸਾਡਾ ਸਾਰਾ ਪੜੋਸ ਮਹੱਲਾ ਸਾਰਾ ਇਕੱਠਾ ਹੋ ਗਿਆ ਜੀ ਜਦੋਂ ਸੱਤगिरਗੀ ਆ ਤੇ ਕੀ ਕਹਿਣਾ ਤੁਹਾਨੂੰ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਸ ਜੀ ਅਸ ਤਾਂ ਕਹਿੰਦੇ ਵੀ ਸਾਡੇ ਘਰ ਬਣਾ ਕੇ ਦਿੱਤੇ ਜਾਣ ਜੀ ਕਿੰਨੇ ਬੱਚੇ ਨੇ ਤੁਹਾਡੇ ਸਾਡੇ ਤਿੰਨ ਬੱਚੇ ਨੇ ਜੀ ਦੋ ਬੇਟੀਆਂ ਨੇ ਜੀ ਇੱਕ ਬੇਟਾ ਏ ਵਿਆਹ ਹੋਇਆ ਦੋ ਬੇਟੀਆਂ ਦਾ ਹੋਇਆ ਹੋਇਆ ਜੀ ਬੇਟਾ ਹਜੇ ਕੁਵਾਰਾ ਏ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਬਾਜੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ ਐਹੀ ਮੰਗ ਆ। ਇਹ ਪਹਿਲਾਂ ਕਦੋਂ ਦਾ ਘਰ ਬਣਿਆ ਹੋਇਆ? ਇਹ ਤਾਂ ਜੀ ਹੋ ਗਏ 50-60 ਸਾਲ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ। ਨਹੀਂ ਕੱਚੇ ਹੀ ਘਰ। ਹਾਂ ਜੀ ਪਹਿਲਾਂ ਤੋਂ ਹੀ ਕੱਚਾ ਸੀ ਇਹ। ਤੁਹਾਨੂੰ ਕਹਾਂ ਪਤਾ ਨਹੀਂ ਦੀ ਵੀ ਫੇਰ ਸਾਡੇ ਮਕਾਨ। ਅਸੀਂ ਤਾਂ ਉੱਦੇ ਦੀ ਵਿੱਚ ਰਹਿ ਰਹੇ ਹਾਂ ਜੀ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਏ। ਹੁਣ بارش ਐਨੀ ਹੋਈ ਏ ਜੀ? ਨਹੀਂ ਇਹ ਇੱਕ ਮਕਾਨ ਏ ਜਿਹੜਾ ਪਤਾ ਲੱਗ ਜਾਂਦਾ ਏ। ਨਹੀਂ ਜੀ ਨਹੀਂ ਪਹਿਲਾਂ ਤਾਂ ਕੋਈ ਇਹੋ ਜਿਹੀ ਨਹੀਂ ਸੈਦ ਕੀ ਮੀਹਾ ਨੇ ਵੱਧ ਉਹ ਕਰਤਾ ਜੀ ਪਹਿਲਾਂ ਚੂਣ ਲੱਗਿਆ ਹੋਣਾ ਕੋਈ ਹਾਂਜੀ ਪਹਿਲਾਂ ਆ ਪਾਂਡੇ ਧਰ ਕੀ ਟਾਈਮ ਕੱਢਿਆ ਜੀ ਕਿਤੇ ਕਿਤੇ ਚੂਣ ਲੱਗ ਗਿਆ ਕਦੇ ਕਿਤੇ ਫਿਰ ਤਾਂ ਪਾਣੀ ਸਿੱਧਾ ਹੀ ਅੰਦਰ ਪਿਆ ਪਿੰਡ ਦੀ ਪੰਚਾਇਤ ਹਾਂਜੀ ਉਹਨਾਂ ਨੇ ਤਾਂ ਸਾਨੂੰ ਸਵੇਰੇ ਵੀ ਰੋਜ਼ ਆ ਕੇ ਇਹੀ ਦਿਲਾਸਾ ਦਿੰਦੇ ਨੇ ਵੀ ਹਾਂ ਅਸੀਂ ਕਰਾਂਗੇ ਕੁਝ ਠੀਕ ਹੈ ਪੰਚਾਇਤ ਨੇ ਪਹਿਲਾਂ ਸਰਕਾਰ ਨੂੰ ਲਿਖ ਕੇ ਦਿੱਤਾ ਨਹੀਂ ਜੀ ਬਹੁਤ ਉਹਨਾਂ ਨੇ ਫਾਰਮ ਭਰੇ ਨੇ ਹੁਣ ਸਰਕਾਰ ਦੀ ਹੱਥ ਹੈ ਜੀ ਇਸ ਪੰਚਾਇਤ ਨੇ ਤਾਂ ਹੁਣ ਵਿਚਾਰੀ ਨੇ ਬਹੁਤ ਜ਼ੋਰ ਲਾ ਲਿਆ ਹੁਣ ਪੰਚਾਇਤ ਵੀ ਕੀ ਕੀ ਕਰ ਸਕਦੀ ਹੈ ਨਾ ਇਨਕੀ ਬਹੁਤ ਫਾਰਮ ਪੱਤੇ ਦੁੱਸਰੇ ਹਾਂਜੀ ਪਹਿਲਾਂ ਫਾਰਮ ਅਸੀਂ ਬਹੁਤ ਭਰੇ ਨੇਗੇ ਠੀਕ ਹੈ ਕੁਝ ਨਹੀਂ ਮਿਲਿਆ ਕੁਝ ਨਹੀਂ ਮਿਲਿਆ ਜੀ ਅਸੀਂ ਅੰਦਰ ਹੀ ਬੈਠੇ ਸੀ ਰੋਟੀ ਪਾਣੀ ਬਣਾ ਰਹੇ ਸੀਗੇ ਜੀ ਤੇ ਸੜ ਮਕਾਨ ਦੇ ਇੱਟਾਂ ਡਿੱਗੀਆਂ ਤੇ ਅਸੀਂ ਡਰ ਗਏ ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜੂ ਵੀ ਸਾਰੇ ਹੀ ਜਾਊਗਾ ਜਦ ਅਸੀਂ ਬਾਹਰ ਆਉਣ ਲੱਗੇ ਨਾਲ ਸਾਡੇ ਉੱਪਰ ਡਿੱਗੇ ਬਾਲੇ ਸੇ ਇਹਨਾਂ ਤੋਂ ਬਚ ਗਏ ਸਾਡੀ ਮਸ਼ੀਨ ਵਗੈਰਾ ਸਾਰਾ ਸਮਾਨ ਸਾਡਾ ਅੰਦਰ ਦੱਬ ਚੁੱਕਿਆ ਜੀ ਤੇ ਸਰਕਾਰ ਨੂੰ ਇਹੀ ਚਾਉਣੇ ਵੀ ਸਾਡੇ ਮਕਾਨ ਬਣਾਏ ਜਾਣ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ ਸੀ ਪਹਿਲਾਂ ਕਿਹੋ ਜਿਹੇ ਹਾਲਾਤ ਤੇ ਮਕਾਨ ਦੇ ਪਹਿਲਾਂ ਦੀ ਜੱਜਮੈਂਟ ਸ਼ੁਰੂ ਤੋਂ ਹੀ ਜਿਸੀਂ ਬਚਪਨੇ ਇੱਥੇ ਬੀਤੇ ਸਾਡੇ ਬਚਪਨ ਤੋਂ ਵੀ ਇਦਾਂ ਹੀ ਪਹਿਲਾਂ ਦਾ ਹੀ ਇੱਦਾਇ ਕਰਦੇ ਇਹ ਚੋਂਦਾ ਸੀ ਇਹ ਚੋਂਦਾ ਸੀ ਕਿ ਜਿਸੀਂ ਇੱਕ ਕਾਗਜ਼ ਪਾਵਾ ਕੇ ਵੀ ਟਾਈਮ ਕੱਢਿਆ ਜੀ ਇਹਦੇ ਥੱਲੇ ਸੀ ਤੇ ਉਸ ਤੋਂ ਬਾਅਦ ਹੁਣ ਜੇ ਮੀਆਂ ਨੇ ਜਿਆਦਾ ਕਮ ਖਰਾਬ ਕਰਤਾ ਸਾਰੇ ਥੱਲੇ ਹੋ ਗਏ ਅਸੀਂ ਸਰ ਬਹੁਤ ਰੰਗ ਫਾਰਮ ਭਰੇ ਨੇ ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਕੋਈ ਸਰਕਾਰੀ ਬੰਦਾ ਨਹੀਂ ਸਾਡੇ ਕੋਲ ਆਇਆ ਜੀ ਕੋਈ ਸਾਨੂੰ ਮਦਦ ਨਹੀਂ ਦਿੱਤੀ ਗਈ ਹੈਗੀ ਸੀ ਕਾਉਣ ਵਾਲਾ ਮੇਰੇ ਡੈਡੀ ਸੀ ਜੀ ਇਹ ਮੇਰੇ ਬਰਦਰ ਛੋਟਾ ਜੀ ਡੈਡੀ ਮਜ਼ਦੂਰੀ ਕਰਦੇ ਨੇ ਦਿਹਾੜੀ ਕਰਦੇ ਨੇ ਜੀ ਹੋਰ ਤਾਂ ਲ ਕਮਾਉਣ ਵਾਲ ਕੋਈ ਨਹੀਂ ਜੀ ਹੋਰ ਨਹੀਂ ਹੈਗਾ ਜੀ ਬਰਦਰ ਆਜ਼ੀਕਾ ਉਹ ਛੋਟਾ ਸੀ ਸਾਰਾ ਕਿਵੇਂ ਚੱਲਦਾ ਤੁਹਾਡਾ ਮੇਰੇ ਡੈਡੀ ਮੰਮੀ ਮਜ਼ਦੂਰੀ ਕਰਕੇ ਸੀ ਕਿਸੇ ਘਰ ਪੋਚੇ ਝਾੜ ਪੋਚਾ ਕਰਕੇ ਸਾਡੇ ਵਿਆਹ ਕਰੇ ਸਭ ਕੁਝ ਇਹਨਾਂ ਨੇ ਐਦਾਂ ਹੀ ਕਰਿਆ ਸੀ ਬਿੰਡਾਂ ਵਾਲਿਆਂ ਦੀ ਬਾਜੀ ਹੋਈ ਜਾਂਦੀ ਆ ਕਦੇ ਭੁੱਖੇ ਬਹਿਣਾ ਪੈ ਜਾਂਦੇ ਵਕਤ ਐਸਾ ਵੀ ਆ ਜਾਂਦਾ ਜੀ ਕਿਵੇਂ ਰੋਟੀ ਰਾਜੀ ਵੀ ਮਿਲ ਜਾਂਦੇ ਕਈ ਵਾਰ ਭੁੱਖੇ ਬਹਿ ਜਾਂਦੇ ਆ ਜੀ ਜੀ ਬਹੁਤ ਗਰੀਬ ਪਰਿਵਾਰ ਹੈ ਜੀ ਬਹੁਤ ਮਾੜੇ ਹਾਲਾਤ ਨੇ ਵਿਚਾਰੇ ਬਹੁਤ ਗਰੀਬ ਨੇ ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਛ ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ ਸਾਰੇ ਸਤਿਰ ਹੋ ਗਏ ਬੱਚੇ ਵਿਚਾਰੇ ਇਹ ਸਾਰੇ ਬਾਹਰ ਆਏ ਹੋਏ ਨੇ ਹਾਂਜੀ ਇਸ ਤੋਂ ਬਾਅਦ ਅਸੀਂ ਦੇਖਿਆ ਇਹਨਾਂ ਨੂੰ ਅਸੀਂ ਕਿਹਾ ਵੀ ਬਾਹਰ ਆਜੋ ਹਾਂਜੀ ਵਸੇ ਪਹਿਲਾਂ ਹੀ ਬਾਹਰ ਸੀਗੇ ਹਾਂ ਜੀ ਤੇ ਇਹ ਕਿਹੜੇ ਹਾਲਾਤ ਨੇ ਬਹੁਤ ਗਰੀਬ ਪਰਿਵਾਰ ਹੈ ਜੀ ਵਿਚਾਰਾ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ ਇਹਨਾਂ ਦਾ ਜਰੂਰ ਹੱਲ ਹੋਣਾ ਚਾਹੀਦਾ ਹੈ ਦੇਖੋ ਜੀ ਅਸੀਂ ਪਿੰਡ ਵੱਲੋਂ ਵੀ ਅਸੀਂ ਕਹਿ ਰਹੇ ਹਾਂ ਵੀ ਚਲੋ ਕੋਈ ਨਾ ਸੀ ਜਿੰਨੀ ਕੁ ਸਾ ਤੋਂ ਮਦਦ ਹੋਊਗੀ ਅਸੀਂ ਜਰੂਰ ਕਰਾਂਗੇ ਪਰ ਸਾਡੀ ਇਹ ਹੀ ਮੋਦਾ ਕੋਈ ਭੈਣ ਭਰਾ ਦੂਰ ਤੱਕ ਜਿੱਥੇ ਵੀ ਖੜੇ ਨੇ ਜਾਂ ਕੋਈ ਵੀ ਸਰਕਾਰ ਇਹਨਾਂ ਦੀ ਜਰੂਰ ਮਦਦ ਕੀਤੀ ਜਾਵੇ ਜਗਤਾਰ ਸਿੰਘ ਹੈ ਮੈਂ ਸਾਬਕਾ ਪੰਚਾਇਤ ਮੈਂਬਰ ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਵੀ ਖੜੇ ਨੇ ਪਿੰਡ ਸਹੋਲੀ ਆ ਜੀ ਕਟ ਨਹੀ ਕਟ ਨਹੀ ਇਹਨਾਂ ਦਾ ਮਕਾਨ ਕੱਚਾ ਸੀਗਾ ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ ਬਰਸਾਤ ਦੇ ਕਾਰਨ ਇਕਦਾਂ ਹੀ ਗਿਰ ਗਿਆ ਮਕਾਨ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ مالی ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਇਹਨਾਂ ਦਾ ਹਾਲਾਤ ਨੇ ਹਾਲਾਤ ਤਾਂ ਜੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਨੇ ਜਿੰਨੇ ਵੀ ਕਹਦੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਪਰਿਵਾਰ ਦੇ ਵੀ ਉਹੀ ਕਹਿਣ ਵਾਲੀ ਗੱਲ ਹੈ ਵੀ ਇੱਕ ਟਾਈਮ ਨਾ ਰੋਟੀ ਮਿਲਦੀ ਆ ਕਈ ਵਾਰ ਖਾਂਦੇ ਨੇ ਢਿੱਡ ਭਰ ਕੇ ਤੇ ਕਈ ਵਾਰ ਭੁੱਖੇ ਹੀ ਸੌ ਜਾਂਦੇ ਨੇ ਕੀ ਕੰਮ ਕਰਦਾ ਪਰਿਵਾਰ ਪਰਿਵਾਰਤਾ ਜੀ ਮਿਹਨਤ ਮਜ਼ਦੂਰੀ ਵਾਲੀ ਪਰਿਵਾਰ ਹੈ ਜੀ। ਅੱਛਾ। ਪੰਚਾਇਤ ਵੱਲੋਂ ਕੋਈ ਉਪਰਾਣਾ ਨਹੀਂ ਕੀਤਾ। ਹਾਂਜੀ ਪੰਚਾਇਤ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਨੇ ਜਿੱਦਾਂ ਕਿ ਸਰਕਾਰ ਗੱਲਾਂ ਮਾਰਦੀ ਆ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ ਪਰ ਇਹੋ ਜਿਹਾ ਕੋਈ ਸਾਡੇ ਨੰਗਾ ਚ ਨਹੀਂ ਹੈਗਾ। ਅਸੀਂ ਇਹਨਾਂ ਦੇ ਫਾਰਮ ਘੱਟੋ ਘੱਟ 5-7 ਵਾਰ ਦਾ ਫਾਰਮ ਮੈ ਭਰੇ ਨੇ। ਫਿਰ ਆਨਲਾਈਨ ਸਾਡੇ ਬਿਆਨਤ ਸਿੰਘ ਸਿੱਧੂ ਜੀ ਨੇ ਮੈਂਬਰ ਮੌਜੂਦਾ ਉਹਨਾਂ ਨੇ ਇਹਨਾਂ ਦੇ ਘਰੇ ਬੈਠ ਕੇ ਵੀ ਆਨਲਾਈਨ ਪੋਰਟਲ ਤੇ ਭਰੇ ਨੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ। ਕਿੰਨੇ ਸਾਲ ਹੋ ਗਏ ਕਿੰਨੇ ਸਾਲ ਹੋ ਗਏ ਤੁਹਾਨੂੰ ਸਰਕਾਰ ਫਾਰਮ ਦੇਖ ਲਓ ਜੀ ਸਾਨੂੰ 5-7 5-7 ਸਾਲ ਤਾਂ ਮੈਨੂੰ ਹੋ ਗਈ ਪਿਛਲੀ ਪੰਚਾਇਤ ਦੇ ਵਿੱਚ ਸੀਗੇ ਆ ਹੁਣ ਵੀ ਅਸੀਂ ਨਾਲ ਕੰਮ ਕਰ ਰਹੇ ਆ 3 ਸਾਲ ਹੋ ਗਏ ਜੀ ਫਾਰਮ ਭਰਦੇ ਮੰਗ ਕਰਦੇ ਮੰਗਦਾ ਇਹ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਇਹੀ ਮੰਗਾ ਵੀ ਇਹਨਾਂ ਦਾ ਗਰੀਬ ਪਰਿਵਾਰ ਦਾ ਕੋਈ ਹੱਲ ਕਰਿਆ ਜਾਵੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜਿਸ ਤਰ੍ਹਾਂ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੱਚੇ ਮਕਾਨ ਵਾਲੇ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ ਉਹ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਆਂ ਵੀ ਤੁਸੀਂ ਆਏ ਹੋ ਇਹਨਾਂ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਜਾਵੇ ਤਾਂ ਜੋ ਇਹਨਾਂ ਪਰਿਵਾਰਾਂ ਦਾ ਕੋਈ ਮਸਲਾ ਹੱਲ ਹੋ ਸਕੇ ਬਹੁਤ ਜ਼ਿਆਦਾ ਗਰੀਬ ਪਰਵਾਰ ਆ ਜੀ ਮਜ਼ਦੂਰੀ ਕਰਦੇ ਨੇ ਵਿਚਾਰੇ بڑا ਘਰ ਪਾਉਣ ਦੇ ਜੋ ਵੀ ਨਹੀਂ ਹੈ ਨਾ ਘਰ ਪਾਉਣ ਦੇ ਬਿਲਕੁਲ ਜੋਬ ਨਹੀਂ ਇਹ ਤਾਂ ਡੰਗਲਾ ਡੰਗ ਲਿਆ ਕੇ ਖਾਣ ਵਾਲੇ ਨੇ ਜੀ ਹਾਲਾਤ ਦੇਖ ਰਿਹਾ ਕਹਿੰਦੇ ਮਸਾਂ ਬਚੀਆਂ ਮਤਲਬ ਇਹਦਾ ਜੀ ਕੁਦਰਤੋਂ ਇਹਨਾਂ ਨੂੰ ਬੈਕਗ੍ਰਾਉਂਡ ਚਲਾ ਜੀ ਸੁੱਤੇ ਹੁੰਦੇ ਬਚ ਵੀ ਨਹੀਂ ਸਕਦੇ ਜੇ ਇਹੀ ਹਾਲਾਤ ਨੂੰ ਹੋ ਜਾਂਦਾ ਕਿਵੇਂ ਬਚਦੇ ਇਹ ਤਾਂ ਉਪਰੇ ਕਰਦਾ ਜੀ ਠੀਕ ਹੈ ਜਮੇ ਹੁਣ ਇੱਥੇ ਨੇੜਲੇ ਪਿੰਡ ਚ ਹੋਈ ਹੈ ਨੁਕਸਾਨ ਛੱਟ ਲੱਗਦੀ ਨੁਕਸਾਨ ਹੋ ਜਾਂਦਾ ਇਹ ਤਾਂ ਦਿਨ ਦਾ ਟਾਈਮ ਦੀ 3-4 ਵਜੇ ਵਿੱਚ ਸ਼ਾਮ ਦੇ ਉਹ ਤੋਂ ਇਕਦਮ ਜਿਆਦਾ ਨੂੰ ਬਾਅਦ ਹੀ ਇਕਦਮ ਪੱਜਲੇ ਬਾਹਰ ਨੂੰ ਫਿਰ ਵੀ ਥੋੜਾ ਬਹੁਤ ਅੱਛੀ ਚੱਪਟ ਆਈ ਹੈ ਜੀ ਕੀ ਕਹਿਣਾ ਚਾਹੋ ਸਰਕਾਰ ਅਨਵਾਟਰ ਟੁੱਟ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਬਾਸ਼ੇ ਮਸ਼ੀਨ ਤੇ ਇਹ ਟੁੱਟ ਗਈ ਇਹਨਾਂ ਦਾ ਮਾਮਲਾ ਵੀ ਮਿਲਣਾ ਚਾਹੀਦਾ ਜੀ ਪੰਚਾਇਤ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ ਪੰਚਾਇਤ ਆ ਜੀ ਫਾਰਮ ਇਹ ਭਰ ਸਕਦੀ ਹੈ ਜੀ ਬਹੁਤ ਜ਼ੋਰ ਮਾਰਦੀ ਆ ਹੋਰ ਕੀ ਕਰ ਸਕਦੀ ਹੈ ਪੰਚਾਇਤ ਫਾਰਮ ਇਹਨੇ ਬਹੁਤ ਜ਼ੋਰ ਮ ਪਹਿਲਾਂ ਜੀ ਆਪਾਂ ਜੀ ਸਭ ਤੋਂ ਪਹਿਲਾਂ ਇਹਨਾਂ ਨੇ ਵੀ ਕਰਈ ਆ ਇਹ ਵੀ ਪਰ ਤੇ ਇਹਨੇ ਬਾਰਾ ਕੋਈ ਹਿਲਣੀ ਹੋ ਜਾਂਦੀ